ਕੀ ਨਾਮ ਹੈ ਤੁਹਾਡਾ?
ਜੀਤ ਰਾਮ ਸੰਧੂ।
ਬਾਪੂ ਜੀ, ਜਿਨ੍ਹਾਂ ਦਾ ਤੁਸੀਂ ਸੰਸਕਾਰ ਕਰਨ ਪਹੁੰਚਿਆ, ਢੋਲ ਬਾਜੇ ਲੈ ਕੇ ਪਹੁੰਚੇ ਹੋ, ਕਿੰਨੀ ਉਮਰ ਸੀ?
ਇਹਨਾਂ ਦੀ ਇੱਕ ਸੌ ਦੋ ਸਾਲ ਸੀ।
ਕਿੰਨੇ ਬੱਚੇ ਨੇ?
ਇਹਨਾਂ ਦੇ ਤਿੰਨ ਬੱਚੇ ਆ, ਤਿੰਨ, ਦੋ, ਤਿੰਨ ਕੁੜੀਆਂ ਇਹਨਾਂ ਦੀਆਂ, ਤਿੰਨ ਕੁੜੀਆਂ, ਦੋ ਮੁੰਡੇ ਆ।
ਤੇ ਪੋਤੇ ਪੜੋਤੇ ਵਾਲੇ ਸੀਗੇ?
ਇਹ ਪੁੱਤ ਪੜੋਤੇ ਵਾਲੇ ਸੀ।
ਇਹ ਵੀ ਸੁਣਿਆ ਕਹਿੰਦੇ ਪੋਤੇ ਵੀ ਵਿਆਹੇ ਹੋਏ ਆ, ਪੋਤੀਆਂ ਵੀ ਵਿਆਹੀ।
ਹਾਂਜੀ, ਪੋਤੇ ਵੀ ਵਿਆਹੇ ਆ, ਪੋਤੀਆਂ ਵੀ ਵਿਆਹੇ, ਦੋਹਤੀਆਂ ਵੀ ਵਿਆਹੇ, ਦੋਹਤੇ ਵੀ ਵਿਆਹੇ ਆ। ਆਰ ਪਰਿਵਾਰ ਵਾਲਾ ਸੀ, ਬਹੁਤ ਚੰਗਾ ਪਰਿਵਾਰ ਸੀ ਸਾਡਾ, ਬਹੁਤ ਤਕੜਾ ਪਰਿਵਾਰ ਸੀਗਾ। ਜਿੰਨਾ ਪਰਿਵਾਰ ਦੇ ਵਿੱਚ ਇਹ ਚਲੇ ਗਏ, ਹੁਣ ਬਾਕੀ ਮੇਰੀ ਵਾਰੀ ਹੈ।
ਬੜੇ ਢੋਲ ਬਾਜਿਆਂ ਨਾਲ ਲੈ ਕੇ ਪਹੁੰਚੇ ਹੋ ਅੱਜ ਤੁਸੀਂ।
ਹਾਂ, ਇਹ ਜੀ ਦੋਹਤੇ ਪੜੋਤੇ ਵਾਲਾ ਸੀ, ਖੁਸ਼ੀ ਮਨਾਈ ਆ।
ਬੜੀ ਖੁਸ਼ੀ ਮਨਾਈ ਆ। ਇਹ ਪ੍ਰਮਾਤਮਾ ਤੇ ਦੁਆ ਮੰਗਦੇ ਆ ਵੀ ਸੱਚਾ ਪਾਤਸ਼ਾਹ ਇਹਨਾਂ ਦੀ ਉਮਰਾਂ ਵਾਲਾ ਇਹ ਸਾਰੇ ਹੋ ਕੇ ਜਾਣ, ਇਹ ਜਿਹੇ ਇੱਦਾਂ ਦੀਆਂ ਉਮਰਾਂ ਵਾਲੇ ਸਭ ਹੋ ਕੇ ਜਾਣ, ਕਿਸੇ ਨੂੰ ਐਸੀ ਟੋਟ ਨਾ ਆਵੇ ਜੋ ਕੱਚਾ ਫਲਟਾ ਜਾਵੇ, ਉਹ ਠੀਕ ਨਹੀਂਗਾ। ਆਪਣੇ ਬੱਚਿਆਂ 'ਚ ਰਹਿਣ, ਪੁੱਤ ਪੜਪੋਤਿਆਂ 'ਚ ਰਹਿਣ, ਇਹੀ ਖੁਸ਼ੀ ਆ। ਜਿਹੜੇ ਪੁੱਤ ਪੜਪੋਤੇ ਵੀ ਯਾਦ ਰੱਖਣ ਵੀ ਸਾਡੇ ਦਾਦੇ ਪੜਦਾਦੇ ਇੱਦਾਂ ਦੀਆਂ ਸਾਡੀਆਂ ਪੀੜ੍ਹੀਆਂ ਹੋਈਆਂ, ਇੱਦਾਂ ਦੀਆਂ ਸਾਡੀਆਂ ਪੀੜ੍ਹੀਆਂ ਬਦਲੀਆਂ ਗਈਆਂ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ, ਆਪਣੇ ਮਾਂ ਪਿਓ ਦੀ ਤਸੱਲੀ ਕਰੋ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਸੇਵਾ ਕਰਕੇ ਅਸੀਸਾਂ ਲਓ, ਅਸੀਸਾਂ ਲੈ ਕੇ ਸਾਰਿਆਂ ਨੂੰ ਇਹ ਖੁਸ਼ੀਆਂ ਵੰਡੋ ਵੀ ਸਭ ਦੇ ਬੱਚੇ, ਸਭ ਦੇ ਦਾਦੇ ਪੜਦਾਦੇ ਇੱਦਾਂ ਖੁਸ਼ੀਆਂ ਢੋਲ ਢਮੱਕਿਆਂ ਨਾਲ ਜਾਣ।
ਸਹੀ ਗੱਲ ਹੈ।